ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੇ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਕਿਸ਼ਨਗੜ੍ਹ ਤੇ ਥੋੜਾ ਜਿਹਾ ਪਿੱਛੇ ਆ, ਚਾਲੀ ਚਾਲੀ ਬਿਆਲੀ ਕਿਲੋਮੀਟਰ ਪਿੱਛੇ ਆ ਆਪਾਂ ਨਾ ਬਾਈ ਹਨਾ। ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਇਆ ਤਾਂ ਵੀ ਯੂਰੀਆ ਹਨਾ ਦਸ ਪਰਸੈਂਟ ਤੇ ਦਿਖਾ ਕੇ ਹੀ ਮਿਲਿਆ। ਮੈਂ ਨਾ ਅਸੀਂ ਜਦੋਂ ਪਿੰਡ ਦੇ ਤੁਰੇ ਤੇ ਪੰਜਾਬ ਤੋਂ, ਤਾਂ ਮੈਂ ਕਿਹਾ ਵੀ ਆਪਾਂ ਰੀਜਨਲ ਯੂਰੀਆ ਲੈਣਾ ਹਨਾ, ਲੇਲੈਂਡ ਤੇ ਲੈਣਾ ਬਈ। ਅੱਗੇ ਮੈਂ ਉਹੀ ਪਾਉਣਾ ਵੀ ਬਾਬਾ ਜੀ ਦੀ ਕਿਰਪਾ ਕਰਕੇ ਕਦੇ ਆਪਾਂ ਨੂੰ ਕੋਈ ਕਮੀ ਪੇਸ਼ੀ ਆਈ ਨਹੀਂ ਹਨਾ। ਵਧੀਆ ਐਵਰੇਜ ਵੀ ਕਹਿ ਦਈਏ ਆਪਾਂ ਯੂਰੀਆ ਦੇ, ਉਹ ਵੀ ਵਧੀਆ। ਬਾਕੀ ਜਿਵੇਂ ਆਪਾਂ ਦੇਖਿਆ ਤਾਂ ਨਾ, ਤੁਹਾਨੂੰ ਮੈਂ ਸੀਜ਼ਨ ਦੇ ਵਿੱਚ ਵੀ ਦੱਸਿਆ ਵੀ ਇੱਕ ਟੈਂਕੀ ਇੱਕੋ ਬਾਲਟੀ ਖਾਂਦੀ ਆ। ਇਹ ਵੀ ਬਾਈ ਹੁਣ ਆਪਣੀ ਡੀਜ਼ਲ ਦੀ ਟੈਂਕੀ ਆਪਾਂ ਪਿੰਡ ਭਰਾਈ ਤੀ ਹੈ ਨਾ ਉੱਥੇ ਪੰਜਾਬ ਦੇ ਵਿੱਚ, ਤਾਂ ਉਹਦੇ ਨਾਲ ਹੀ ਆਪਾਂ ਬਾਲਟੀ ਯੂਰੀਏ ਦੀ ਪਾਈ ਤੀ। ਤੁਹਾਡੇ ਸਾਹਮਣੇ ਹੀ ਉਦਣ ਤੁਹਾਨੂੰ ਚੁਰਾਨਵੇਂ ਪਰਸੈਂਟ ਯੂਰੀਆ ਦਿਖਾਇਆ ਤਾ ਨਾ। ਚੁਰਾਨਵੇਂ ਪਰਸੈਂਟ ਯੂਰੀਏ ਦੇ ਬਾਅਦ ਇੱਕ ਟੈਂਕੀ ਇਹਨੇ ਡੀਜ਼ਲ ਦੀ ਨਾਲ ਆਪਣੇ ਇੱਕ ਬਾਲਟੀ ਉਹ ਖਾਧੀ ਆ ਬਾਈ ਹਨਾ। ਬਾਕੀ ਕਈ ਆਪਣੇ ਵੀਰਾਂ ਦੇ ਮੈਨੂੰ ਫੋਨ ਫੋਨ ਵੀ ਆਉਂਦੇ ਰਹਿੰਦੇ ਆ, ਬਾਈ ਯਾਰ ਯੂਰੀਆ ਜ਼ਿਆਦਾ ਖਾ ਗਈ। ਵੀਰੇ ਆਪਾਂ ਦੇਸੀ ਪਾਉਂਦੇ ਆ ਨਾ, ਜਦੋਂ ਆਹ ਖੁੱਲਾ ਜਿਹਾ ਪਾਉਂਦੇ ਆ, ਟੈਂਕੀਆਂ ਪਈਆਂ ਢਾਬਿਆਂ ਤੇ, ਇਹ ਯੂਰੀਆ ਦਾ ਪਤਾ ਨਹੀਂ ਕੀ ਹਿਸਾਬ ਕਿਤਾਬ ਆ। ਇਹ ਊਂ ਵੀ ਇੱਕ ਮਸ਼ੀਨ ਦੀ ਆਪਾਂ ਵੀਡੀਓ ਨਾ ਮੇਰੇ ਲਵੇ ਵੀ ਆਈ ਤੀ, ਉਹ ਵੀਡੀਓ ਦੇ ਵਿੱਚ ਬਾਈ ਉਹਨੇ ਫਿਲਟਰ ਕੱਢ ਕੇ, ਮੈਂ ਕਹਿੰਦਾ ਵੀ ਐਡੇ ਐਡੇ ਲੱਗੇ ਹੋਏ ਆ ਪੇਪੜੇ ਜੇ ਕੱਢਣ ਉਹਦੇ ਵਿੱਚ ਤੇ ਵੀ ਯੂਰੀਆ ਜੰਮਿਆ ਹੋਇਆ। ਇਹ ਚੀਜ਼ ਦਾ ਬਾਈ ਬਣ ਕੇ ਬਣਾ ਇੱਕ ਥੋੜਾ ਜਿਹਾ ਨਾ ਵੀ ਆਪਾਂ ਜਿਹਾ ਪਾਉਣਾ ਹੈ। ਹੁਣ ਮੈਂ ਵੀ ਵੈਸੇ ਅੱਜ ਭਾਰਤ ਦਾ ਹੀ ਪਿਛਲੀ ਵੀਡੀਓ ਤੁਸੀਂ ਦੇਖਿਆ ਨਾ, ਭਾਰਤ ਪੈਟਰੋਲੀਅਮ ਵਾਲੇ ਦਾ ਹੀ ਪਾਇਆ ਬਾਈ, ਜਾਂ ਮਿਲਿਆ ਨਹੀਂ। ਫਿਰ ਰਸਤੇ 'ਚ ਆਉਂਦੇ ਆਉਂਦੇ ਲੇਲੈਂਡ ਦੀ ਬਹੁਤ ਧਿਆਨ ਤਾਂ ਬੜਾ ਰੱਖਿਆ, ਪਰ ਖੋਜੇ ਗੌਰ ਜੀ ਨਹੀਂ ਜ਼ਿਆਦਾ ਕਰੀ ਵੀ ਚਲੋ ਮਿਲੇ ਜਾਣਾ ਰੋਡ ਤੇ ਤਾਂ ਨਾ ਬੜੇ ਹਾਈਵੇ ਆ। ਹੁਣ ਆਪਾਂ ਕਿਸ਼ਨਗੜ੍ਹ ਤੋਂ ਪਹਿਲਾਂ ਇੱਕ ਆ ਲੇਲੈਂਡ ਦਾ ਨਾ ਮਿਲਿਆ ਸਾਨੂੰ, ਏਜੰਸੀ ਮਿਲੀ ਆ ਇੱਥੇ। ਹੁਣ ਲੰਨਿਆਂ ਨਾਲੇ ਤਾਂ ਪੰਜ ਚਾਰ ਬਾਲਟੀਆਂ ਨਾ ਲੈ ਲੈਂਦੇ, ਇਕੱਠੀਆਂ ਰੱਖ ਕਰਕੇ ਰੱਖ ਲੈਂਦੇ ਆ। ਨਾਲੇ ਕੰਪਨੀ ਦਾ ਇਹੀ ਕਹਿੰਦੀ ਗਲਫ ਦਾ ਹਨਾ, ਲੇਲੈਂਡ ਦਾ ਹੀ ਪਾਓ ਤੇ ਬਿਨਾਂ ਹੋਰ ਕੋਈ ਯੂਰੀਆ ਨਾ ਪਾਓ। ਬਾਕੀ ਆਪਾਂ ਇੰਜਣ ਨੂੰ ਨਹੀਂ ਬਈ, ਇੰਜਣ ਆਪਾਂ ਕਹਿ ਦਈਏ ਨਾ ਵੀ ਇੰਜਣ ਮਾੜਾ। ਹੁਣ ਮੈਂ ਪਿੱਛੇ ਵੀਡੀਓ ਪਾਈ ਦੀ, ਮੈਨੂੰ ਇੰਸਟਾਗ੍ਰਾਮ ਤੇ ਵੀ ਇੱਕ ਵੀਰਾਂ ਦੋ ਤਿੰਨ ਮੈਸੇਜ ਆਏ ਵੇ ਤੇ ਆ ਕੇ ਬਾਈ ਪਹਿਲਾਂ ਤੂੰ ਕਹਿੰਦਾ ਚੰਗਾ ਇੰਜਣ, ਇੰਜਣ ਨਹੀਂ ਵੀਰੇ ਮਾੜਾ ਹੈਗਾ, ਇੰਜਣ ਦਾ ਹੈਗਾ ਸੋਨਾ ਕਹਿ ਦਈਏ ਆਪਾਂ ਹਨਾ। ਪਰ ਜਿਹੜਾ ਹੁਣ ਚਲੋ ਰੂਲ ਤਾਂ ਹੁਣ ਫੋਲੋ ਕਰਨਾ ਹੀ ਪੈਣਾ। ਹੁਣ ਡੀਜ਼ਲ ਦਾ ਆਪਾਂ ਨੂੰ ਪਤਾ ਵੀ ਡੀਜ਼ਲ ਦੇ ਬਿਨਾਂ ਗੱਡੀ ਖੜ ਜਾਣੀ। ਜਾਂ ਡੀਜ਼ਲ ਆਪਾਂ ਪਹਿਲਾਂ ਡੀਜ਼ਲ ਪਾ ਕੇ ਹਰੇਕ ਚੀਜ਼, ਕੋਈ ਚੀਜ਼ ਆ, ਮੋਟਰਸਾਈਕਲ ਆ, ਕੁਛ ਵੀ ਹੈ, ਜਿਹੜੀ ਚੀਜ਼ ਆ ਜਿਹਦੇ ਚੱਲਦੀ ਆ ਨਾ, ਉਹਦੇ ਬਿਨਾਂ ਤਾਂ ਉਹਨੇ ਚੱਲਣਾ ਹੀ ਨਹੀਂ। ਬਾਕੀ ਹੁਣ ਫਿਰ ਇੰਜਣ ਦੀ ਐਵਰੇਜ ਪੱਖੋਂ ਨਾ ਘਾਟੀ ਘੂਟੀਆਂ ਦੇ ਵਿੱਚ ਜ਼ੋਰ ਨੂੰ, ਬਾਕੀ ਆਪਾਂ ਝੋਨੇ ਅਸੀਂ ਜਾਂਦਾ ਇਹਦੇ ਕੋਲ ਲਾਇਆ ਹੀ ਆਪਾਂ ਕਿਹੜਾ ਫਸਟ ਟਾਈਮ ਚਲਾਉਣੀ ਆ। ਬਹੁਤ ਸੋਹਣਾ ਇੰਜਣ ਨਹੀਂ ਮਾੜਾ ਹੈਗਾ ਬਈ, ਆਪਾਂ ਇੰਜਣ ਨੂੰ ਕਹਿ ਦਈਏ ਬਸ ਇਹ ਆ ਵੀ ਥੋੜੀ ਚਲੋ ਖੇਚਲਾ ਵਧੀਆ, ਉਹ ਗੱਲ ਕਰੀ ਦੀ ਆਪਾਂ ਨੇ। ਇਹ ਨਹੀਂ ਸੀ ਹੈਗਾ ਵੀ ਨਾ ਮੈਂ ਊਂ ਇੰਜਣ ਮਾੜਾ ਆਇਆ, ਆਪਾਂ ਤਾਂ ਸਿਰਫ ਇਹ ਗੱਲ ਕਰੀ ਦੀ ਵੀ ਅੱਗੇ ਇੱਕ ਟੈਨਸ਼ਨ ਹੁੰਦੀ ਸੀ ਡੀਜ਼ਲ ਦੀ, ਹੁਣ ਇੱਕ ਨਾਲ ਇੱਕ ਵੀਹ ਲੀਟਰ ਦੀ ਬਾਲਟੀ ਦਾ ਫਾਲਤੂ ਹੈ ਨਾ ਟੈਨਸ਼ਨ। ਚਲੋ ਹੁਣ ਜਿਹੜੇ ਕੁਛ ਹੋ ਗਿਆ ਉਹ ਤਾਂ ਹੁਣ ਕਰਨਾ ਹੀ ਪੈਣਾ ਹੈ ਨਾ ਬਾਈ। ਕੰਪਨੀਆਂ ਨੇ ਤਾਂ ਦੇਤੀਆਂ, ਜੇ ਨਹੀਂ ਇਹਦਾ ਕਰਾਂਗੇ ਕੋਈ ਇਲਾਜ ਪਾਵਾਂਗੇ ਤਾਂ ਨੁਕਸਾਨ ਤਾਂ ਆਪਣਾ ਹੀ ਆ। ਚਲੋ ਬਾਕੀ ਕਰਦੇ ਆ ਕੀ ਰੇਟ ਆ ਉਰੇ ਆਪਣੇ ਤਾਂ ਮਿਲਦੀ ਤੇਰਾਂ ਸੌ ਦੀ ਬਾਲਟੀ। ਬਾਕੀ ਉਰੇ ਪੁੱਛਦੇ ਆ ਹੁਣ ਅੰਦਰ ਜਾ ਕੇ ਵੀ ਕੀ ਇਹਨਾਂ ਦਾ ਹਿਸਾਬ ਕਿਤਾਬ ਆ। ਹਾਈਵੇ ਦੇ ਉੱਤੇ ਦੁਕਾਨ ਆ, ਮਸ਼ੀਨ ਕਢਾਤੀ। ਹਾਂ ਰਾਜੂ, ਬਾਰਾਂ ਸੌ ਪੈਂਹਠ ਦੀ।
ਹਾਂ,
ਇਹਦਾ ਵੀ ਪੰਜਾਬ ਨਾਲੋਂ ਸਸਤਾ ਯਾਰ, ਬਾਰਾਂ ਆਪਣੇ ਤੇਰਾਂ ਸੌ ਦੀ ਲਿਆਉਣ ਤੇ ਆਪਾਂ ਝੋਨੇ 'ਚ।
ਆਪਣੇ ਕਿੰਨੇ ਜਾਂਦੇ ਆ? ਆਹੋ, ਮੈਂ ਕਿਹਾ ਸਾਡੇ ਸਾਢੇ ਬਾਰਾਂ ਸੌ ਦੀ ਆ, ਲੈਸ ਕਰੋ।
ਹੈਂ ਹੈਂ ਵੇ ਇਹਦਾ ਫਰਮ ਆ ਨਾ, ਕੰਪਨੀ ਆ ਨਾ ਇਹ ਲੇਲੈਂਡ ਬਜਰੰਗ ਮੋਟਰਸ।
ਕਹਿੰਦਾ ਲੈਸ ਨਹੀਂ ਹੋਣੀ ਇੱਥੇ।
ਵਧੀਆ, ਇੱਥੇ ਤੇ ਵਧੀਆ ਮਿਲ ਜਾਂਦਾ, ਹੋਰ ਗੱਲ ਕੁਛ ਨਹੀਂ। ਹੂੰ, ਵਧੀਆ ਜੋ ਉਹ ਪਿਆ ਸਾਹਮਣੇ ਉਹਦੇ, ਇੱਥੇ ਵਧੀਆ ਮਿਲ ਜਾਂਦਾ ਬਾਈ, ਹੋਰ ਕੁਛ ਨਹੀਂ ਹੈਗਾ ਵੀ ਜਿਹੜਾ ਲੈਣਾ ਹਨਾ ਆਪਾਂ ਨੇ। ਬਾਕੀ ਦੇਸੀ ਜਾਲੀ ਜੁੱਲੀ ਜਾਂ ਪਾਈ ਜਾਵਾਂਗੇ, ਨੁਕਸਾਨ ਤਾਂ ਇੰਜਣ ਦਾ ਹੀ ਆ ਫੇ ਆਪਣੇ ਦਾ। ਔਰ ਬਾਈ ਦਾਦਾ ਸਤਿ ਸ੍ਰੀ ਅਕਾਲ।
और ठीक है भाई, ठीक है।
ਕਿਤਨੇ ਕੀ ਹੈ ਬਾਲਟੀ ਬਾਈ?
बारह सौ पैंसठ की
ਪੈਂਸਠ ਕੀ? ਤੂੰ ਚਾਰ ਦੇ ਦੇ,
ना ले जाओ।
ਚਾਰ ਦੇ ਦੋ।
ਪੁਰਾਣਾ ਨਹੀਂ ਲੱਗਦਾ, ਲੀਕ ਹੋਇਆ ਜਿੱਦਾਂ।
ਨਹੀਂ, ਲੀਕ ਨਹੀਂ,
अरे लीक नहीं है उस्ताद, ये तो अभी रहता ही नहीं है बाल्टियाँ। कल सुबह आई पचास बाल्टी, अभी खत्म हो गई।
ਨਹੀਂ ਜੇ ਲੀ ਇਹ ਲੀ ਲੀਕ ਵਾਲੀ ਰਹਿਣ ਦੇ, ਇਹ ਚੱਕਰ ਕਰਕੇ ਤਾਂ ਬਸ ਸਰਹੰਦ ਛੱਡਿਆ ਤਾਂ।
तो उसको रहने दो, हम अपनी गाड़ी में डाल देंगे, बाकी ले जाओ।
ਹਾਂ, ਸਾਫ ਸਾਫ ਜਿਹਾ ਕੱਢ ਲਾ।
पलट पलट के देख लो, कोई लीक है तो मैं
हाँ, देख ला। नहीं पता क्या बात है भाई, और नया इंजन आ भी किसी को प्रॉब्लम कोई आ गई तो ना परेशान होएंगे।
कोई बात नहीं है, आपका ये है, हमारा तो सब नहीं आती है, बी एस सिक्स के लिए रखा हुआ है, हम खराब थोड़ी दे सकते हैं।
<laughs> हाँ, इसका ध्यान दी उन क्या रखे हैं अपना इसका इंजन का?
इंजन का तो उसमें सब सिस्टम दिया हुआ है, लाइट का।
नहीं, लाइट तो दिया हुआ, मतलब फिर भी अपने अपने पास नया आया है।
हाँ, टाइम टाइम से सर्विस रखो इसका, और अगर कोई व्यक्ति आ रहा हो तो टाइम पे उसको चेक करवा लो।
हम्म
वो तो
कहाँ चेक कौन करता भाई इसको पे अभी?
ये तो हम हम ही लोग चेक करेंगे, लीलैंड गया तो दूसरा कोई नहीं करेगा, हमें लीलैंड का कंपनी वाला करेगा।
अच्छा,
उसमें कॉल नंबर दिया हुआ आता है ना मीटर बोर्ड में, अगर कोई प्रॉब्लम आ जाए तो उसमें नंबर लिखा हुआ आएगा।
ठीक है। हाँ हाँ
देखो ये वाला, ये टेम्पो में लिखा हुआ है ना, ये देखो अठारह सौ,
हाँ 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 ਹਾਂ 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 ਜੇ ਆਹ ਨੰਬਰ ਆ ਬਾਈ, ਜੇ ਆਪਣੀ ਕੰਬਾਈਨ ਵੀ ਤੇ ਨਾ ਇੰਜਣ ਤੇ ਕੋਈ ਦਿੱਕਤ ਆਉਂਦੀ ਆ ਤਾਂ ਅੱਠ ਅਠਾਰਾਂ ਸੌ ਦੋ ਸੌ ਛਿਆਹਠ ਤੇਤੀ ਚਾਲੀ ਹੈਲਪਲਾਈਨ ਨੰਬਰ ਆ।
ये नंबर आएगा।
अच्छा, इस पे कॉल करें तो बता देते हैं। नहीं, अपना अपने को मान लिया अब मेरी ਗੱਡੀ गर्दे में चलनी है,
कहाँ पे आप? हाँ, आपका लोकेशन देना पड़ेगा।
वो तो वो तो मैं तेरी बात समझ गया।
मैं मैं इस हाँ हाँ
अब ये गाड़ी है, इसने तो कचरे में चलना है, मान लो गर्द है ना, भूसे में, इसको क्या दिक्कत, अब इसको क्या क्या ध्यान ज्यादा रखना पड़े अपने को, हवा हुआ टैंकी में क्या?
हाँ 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 वहाँ पे वहाँ पे आ जाएगा। इसमें टेम्पी में हवा है, रेटर में आगे है, कचरा नहीं जमा होना चाहिए ज़्यादा।
जी।
और अगर कोई फॉल्ट आएगा तो वो मीटर बोर्ड पे आपको बता देगा आपको वो सिस्टम
हम्म नहीं, फॉल्ट तो यार ना आए तो ब- मैं जे, जे पूछ रहा हूँ मैं आपको भी इसका ध्यान क्या चीज का रखे ज्यादा?
आएगा ही नहीं। पहले बात अगर आ जाए, ध्यान वही है कि मतलब इसमें इंजन के ऊपर पानी मत पड़ने दो ज़्यादा।
अच्छा,
वायरिंग सिस्टम है, अगर पानी मारो भी तो हवा मार देना हाथों हाथ।
जब ही साथ में ही।
हाँ, और रेटर में कोई ऐसा है कि हवा मारते रहो, कचरा वचरा नहीं जाना चाहिए ज़्यादा, उसके ध्यान रखो।
ठीक है, ठीक है,
बस ऑयल पानी के ध्यान रखो और कुछ नहीं।
बस जैसे ये कई भी कई हमारे उधर मैंने एक एजेंसी में पूछा था, वो बोलते हैं इसको जो सीजन खत्म हो गया इसको निकाल के खड़ी करो।
बस एक नहीं, इसको निकालो खड़ी कर, जैसे अब ये ख़त्म हो गया ना, उसके बाद आपको परेशानी आ सकता है ज़्यादा।
हाँ हाँ हाँ
ये बीस परसेंट होने के बाद आपको डाल लेना है।
ठीक है।
बीस परसेंट से कम पच्चीस, बीस परसेंट पच्चीस परसेंट से कम इसका इसका अलार्म आपको आ जाएगा, बीस परसेंट के बाद आने लग जाएगा।
आज तो हमारा दस दस आ गया था। इसका अलार्म कितने पे आता है?
ਉਹ ਇਸ਼ੂ वो तो आ गया था, ठीक है।
हाँ।
कट दो दादा, बिल बना दो इसका।
बिल अभी नहीं मिलेगा, बिल मिलेगा आपको कल।
ये बाल्टियों का
वो ये हाथ वाला बिल मिल जाएगा, ऑनलाइन वाला ऑनलाइन वाला नहीं मिलेगा।
हाथ वाला दे दे, हाथ वाला दे दे
यार खाते ही बड़े आदमी ने बोल के।
भाई। रखाई मड़ी रखाना होगा थोड़ी गड्डी पे।
कितना? चार बाल्टी।
चार है, दो दो ले जा, रखवा दे। बोलना भाई इसका थोड़ा।
हाँ।
ਚਾਰ ਲੈ ਲਿਆ ਬਾਈ ਕੱਟੀਆਂ ਹੁਣ। ਉਹ ਐ ਵੀ ਐ ਠੀਕ ਨਹੀਂ ਰਾਜੂ, ਹੁਣ ਹੋਰ ਸੀਜ਼ਨ ਦਾ ਲੋੜ ਹੀ ਨਹੀਂ ਪੈਣੀ ਬਸ ਹੁਣ ਇੰਨੇ ਕੁ ਜੇ ਇੱਕ ਦੋ ਪਈ ਉੱਥੇ ਹੈਗੀ ਐ ਤਾਂ ਕੋਟੇ ਮੇ ਵੀ ਜਾਂ ਆਪਣੇ ਇਧਰ ਕੋਟਾ ਸਾਈਡ ਤੋਂ ਹੈ ਨਾ ਆਪਕੀ ਏਜੰਸੀ ਲੇਲੈਂਡ ਕੀ।
सभी जगह है, सभी जगह।
ਠੀਕ ਹੈ ਠੀਕ ਹੈ, ਸਾਰੀ ਜਗ੍ਹਾ ਮਿਲ ਜਾਣਾ ਇਹ ਤਾਂ। ਚੱਲ ਚੱਕ ਫੇਰ ਰਾਜੂ। ਬਾਲਟੀਆਂ ਲੱਤੀਆਂ ਪਾਈਪਾਂ ਦਾ ਦਾਦੇ ਨੇ ਇੱਕ ਥੈਲਾ ਹੀ ਦੇਤਾ। ਆਹ ਪਾਈਪ ਗੱਲ ਵੀਰੇ ਪਾਇਆ ਕਰੋ ਹਨਾ, ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦਾ ਪਾਈਪ ਵੀ। ਇਹ ਇਹ ਆਇਆ ਇੱਕ ਤਾਂ ਡੁੱਲਦਾ ਨਹੀਂ ਹੈਗਾ ਜਗ੍ਹਾ। ਹਾਂ ਬਾ ਮਾੜੇ ਮਾੜੇ ਕੁੰਡੇ ਬੰਨਦੇ, ਸਾਈਡਾਂ ਤੇ ਬੰਨ ਲਾ ਦੋ। ਠੀਕ ਹੈ ਦਾਦਾ, ਧੰਨਵਾਦ ਆਪਕਾ ਬਹੁਤ ਬਹੁਤ। ਥੈਲਾ ਹੀ ਦੇਤਾ ਪਾਈਪਾਂ ਦਾ, ਕਹਿੰਦਾ ਲੈ ਜਾ। ਇਹ ਪਾਈਪ ਕਰਨਾ ਆਇਆ ਵੀ ਇੱਕ ਤਾਂ ਇਹਦੇ ਉਹਦੇ ਵਿੱਚ। ਠੀਕ ਆ ਬਾਈ, ਧੰਨਵਾਦ ਆਪਕਾ।
ठीक है, ठीक।
ਆ ਦੇਖ ਲਓ ਬਾਈ, ਜਾਂਦਾ ਨੂਣ। ਇਹ ਪਾਈਪ ਨਾ ਇੱਕ ਆਪਣੇ ਚੂੜੀ ਚੜ ਜਾਂਦੀ ਆ ਬਾਲਟੀ ਦੇ, ਛੋਟਾ ਢੱਕਣ ਹੁੰਦਾ ਨਾ ਜਿੱਥੇ ਚੂੜੀ ਚੜਨੇ ਵਾਲਾ, ਇੱਧਰ ਟੈਂਕੀ ਦੇ ਵਿੱਚ ਇਹਦਾ ਮੂੰਹ ਪੂਰਾ ਪੂਰਾ ਪੈ ਜਾਂਦਾ। ਬਸ ਇਹਦੇ ਨਾਲ ਫਿਰ ਆਇਆ ਵੀ ਆਪਾਂ ਨੂੰ ਦਿੱਕਤ ਨਹੀਂ ਪੈਂਦੀ ਜਦੋਂ ਮੰਨ ਲਓ ਪਾਉਣਾ ਨਾ, ਮੈਂ ਬਾਲਟੀ ਸਿੱਧੀ ਮੁੱਧੀ ਕਰ ਦੇਣੀ, ਇਹਦੇ ਨਾਲ ਪਾਈਪ ਆਟੋਮੈਟਿਕ ਪੈ ਜਾਣਾ। ਥੈਲਾ ਹੀ ਦੇਤਾ ਬਾਬੇ ਨੇ ਰਾਜੂ ਪਾਈਪਾਂ ਦਾ। ਓਏ ਮੈਂ ਥੈਲਾ ਹੀ ਦੇਤਾ। ਆ ਇੱਥੇ ਬੰਨ ਲਾ ਬਸ ਮੜੀ ਜਿਹੀ ਦੇਗਾ ਕੁੰਡੇ ਯਾਰ। ਆ ਪਾਈਪ ਕਾ ਬੰਨ ਲਾ ਮੜੀ ਮੜੀ, ਉੱਧਰਲੀ ਬੰਨਿਆ। ਦੋ ਆਪਣੀਆਂ ਇੱਥੇ ਆ ਗਈਆਂ, ਦੋ ਆ ਗਈਆਂ ਇਹ ਚ। ਮੈਂ ਤਾਂ ਕਹਿੰਦਾ ਪਿੱਛੇ ਆ ਜਾਣੀ ਦੀ ਉਹ ਚ, ਇਹਦੇ ਪਰ ਇਹਦੇ ਦੋ ਇਹ ਚ ਆ ਜਾਣੀਆਂ ਦੀਆਂ। ਇਹਦੇ ਹੈਗਾ ਲੱਗਿਆ ਹੋਇਆ ਜਗਾੜ ਆ। ਇੱਕ ਤਾਂ ਪਏ ਜਾਂ ਚੱਲ ਪੈਪ ਲਾ ਹੀ ਦੇਣੀ ਉੱਥੇ ਜਾ ਕੇ ਤਾਂ। ਇਹ ਆਪਣੇ ਹੈ ਨਾ ਉੱਥੇ ਝੋਨੇ ਦੀ ਜਾਂ ਤੇਰਾਂ ਸੌ ਦੀ ਲੰਦਰ ਦਾ, ਇੱਥੇ ਮਿਲੀ ਆ ਬਾਰਾਂ ਸੌ ਪੈਂਹਠ ਦੀ। ਬਹੁਤ ਬਾਈ ਹੁਣ ਤਾਂ ਅੱਜ ਦਾ ਨਾ ਰਾਤ ਤਾਂ ਜਮਾਂ ਹੀ ਪੱਸੇ ਹੋ ਗਈ ਬਸ, ਐ ਸਮਝ ਲਓ ਸਰੀਰ ਜਮਾਂ ਹੀ ਐ ਕਹਿੰਦਾ ਵੀ ਪਾਪਾ ਆ ਗਿਰ ਜੋ ਹੁਣ। ਇੰਨੀ ਦੋ ਦਿਨ ਹੋ ਗਏ ਨਾ, ਚੌਵੀ ਪੱਚੀ ਘੰਟੇ ਬਾਅਦ ਜਾ ਕੇ ਕਿਤੇ ਤਿੰਨ ਚਾਰ ਘੰਟੇ ਨੀਂਦ ਆਈ ਆ। ਉਹ ਵੀ ਅਮਰਿੰਦਰ ਵੀਰ ਉਹਨਾਂ ਨੇ ਚੱਲ ਢਾਬਾ ਵਧੀਆ ਰਾਤ ਉਹਨਾਂ ਵਿਚਾਰੇ ਨੇ ਮੰਜਾ ਮੰਜਾ ਦੇਤਾ ਹਨਾ, ਵੀ ਜਿਹੜਾ ਨੀਂਦ ਨੂੰਦ ਵੀ ਐਨ ਵਧੀਆ ਆ ਗਈ। ਚਲੋ ਚੱਲਦੇ ਆ ਫਿਰ ਬਾਈ, ਹੁਣ ਪਾ ਲਿਆ ਵਿੱਚ, ਵੈਸੇ ਪਹਿਲਾਂ ਤਾਂ ਪਾਏ ਲਿਆ ਤਾਂ ਨਾ ਆਪਾਂ, ਪਿੱਛੇ ਉਹੀ ਚੱਲਦਾ ਇਹ ਤਾਂ। ਬਾਕੀ ਇੱਕ ਟੈਂਕੀ ਗੱਲ ਇਹਨੇ ਪੂਰਾ ਜਿਹੜਾ ਯੂਰੀਏ ਦੀ ਖਪਤ ਇੱਕ ਬਾਲਟੀ ਵੀਹ ਲੀਟਰ ਪੂਰਾ ਲੱਗ ਗਿਆ ਆਪਣਾ ਵੀ ਇੱਕ ਟੈਂਕੀ ਗੱਲ। ਹੁਣ ਆਪਾਂ ਟੈਂਕੀ 'ਚ ਡੀਜ਼ਲ ਫੇਰ ਪਵਾ ਦੇਣਾ। ਯੂਰੀਆ ਜਿਹਾ ਹੈਗਾ ਅਠਵੰਜਾ ਕੁ ਪਰਸੈਂਟ ਉਹੀ ਜਿਹੜਾ ਪਾਇਆ ਪਿੱਛੇ ਦੋ ਕੁ ਪਰਸੈਂਟ ਲੱਗਿਆ। ਚਲੋ ਚੱਲਦੇ ਆ ਜੀ ਫਿਰ, ਮਿਲਦੇ ਆ ਕਿਤੇ ਚੱਲ ਕੇ ਅੱਗੇ।
ਲਓ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲਓ ਬਾਈ, ਕਿਸ਼ਨਗੜ੍ਹ ਟੱਪ ਗਏ ਹੈਗੇ, ਕੋਟੇ ਦੇ ਲਾਗੇ ਹੀ ਆ ਗਏ ਹੈਗੇ ਔਰ ਡੇਢ ਸੌ ਕਿਲੋਮੀਟਰ ਪਿੱਛੇ ਹੋਵਾਂਗੇ। ਤੇ ਇੱਥੇ ਆਪਣੇ ਪੰਜਾਬੀ ਵੀਰਾਂ ਦਾ ਢਾਬਾ ਢਾਬਾ ਆ, ਲੱਕੀ ਢਾਬਾ, ਮੂਨਕ ਪਾਤੜਾਂ ਵਾਲਿਆਂ ਦਾ। ਇੱਥੇ ਆ ਕੇ ਰੁਕੇ ਹੈਗੇ, ਰੋਟੀ ਪਾਣੀ ਖਾਦਾ, ਚਾਹ ਪਾਣੀ ਪੀ ਕੇ ਹਟੇ ਆ। ਹੁਣ ਆਉਣ ਲੱਗੇ ਆ ਪੌਣ ਚਾਲੇ। ਬਾਈ ਦੋਵੇਂ ਬੰਦੇ ਆ, ਸੌਣ ਸੂਣ ਲਈ ਵਿੱਚ ਕੋਈ ਜੁਗਾੜ ਹੈ ਨਹੀਂਗਾ, ਬਿਸਤਰੇ ਬੁਸਤਰੇ ਨਾਲ ਲਿਆਂਦੇ ਨਹੀਂ ਸੀ, ਇਸ ਕਰਕੇ ਸੁੱਤੇ ਸੁੱਤੇ ਚੰਗੀ ਤਰ੍ਹਾਂ ਹੈ ਨਹੀਂਗੇ। ਇਸ ਕਰਕੇ ਹੌਲੀ ਹੌਲੀ ਰੋਕ ਰੋਕ ਕੇ ਚੱਲਦੇ ਆ, ਕਾਹਲੀ ਦਾ ਕੋਈ ਫਾਇਦਾ ਨਹੀਂ। ਦੋ ਘੰਟੇ ਭਾਈ ਬਾਈ ਕਹਿੰਦਾ ਲੇਟ ਪਹੁੰਚ ਜਾਂਗੇ, ਕੋਈ ਚੱਕਰ ਨਹੀਂ। ਹੁਣ ਲੱਗੇ ਆ ਇੱਥੋਂ ਤੁਰਨਾ, ਹੁਣ ਰਾਤ ਨੂੰ ਅੱਜ ਉੱਥੇ ਲਾ ਦਾਂਗੇ ਸਿਰੇ, ਪਹੁੰਚ ਜਾਵਾਂਗੇ ਟਿਕਾਣੇ ਤੇ। ਹਾਂਜੀ ਬਾਈ ਜੀ, ਚੱਲੀਏ ਜੀ।
ਹਾਂਜੀ ਹਾਂਜੀ, ਚਲੋ ਆ ਜਾਓ।
ਹੋਰ ਲੈ ਬਾਈ, ਹੁਣ ਕੱਲ ਨੂੰ।
ਮਾਲਕਾਂ ਦੀ ਫੋਟੋ ਲਾ ਦਈਏ।
ਹਾਂਜੀ ਹਾਂ,
ਬਾਬਾ ਜੀ ਦੀ ਫੋਟੋ ਮਾਂ ਗੁਰੂ ਨਾਨਕ ਦੇਵ ਜੀ ਦੀ ਰੱਖੀ ਵੀ ਦੀ ਵਿੱਚ, ਮੈਂ ਕਿਹਾ ਲਾ ਦਈਏ।
ਬਿਲਕੁਲ ਜੀ ਬਿਲਕੁਲ, ਇਹਨਾਂ ਦਾ ਆਸਰਾ।
ਇਹਨਾਂ ਮਨਾ ਕਾਹਦੇ ਜੋਗੇ ਆ ਵੀਰੇ, ਹੈਗਾ ਨਹੀਂ।
ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਬਾਕੀ ਰੋਟੀ ਪਾਣੀ ਬੜਾ ਬੜਾ ਵਧੀਆ ਲੱਗਿਆ ਢਾਬੇ ਤੇ, ਆਨੰਦ ਆ ਗਿਆ।
ਹਾਂ ਹੋਰ
ਰਾਜੂ ਪਰ ਨਾ ਰਾਤ ਹੀ ਫੋਨ ਲੈਣੀ ਬਾਈ, ਚੇੜ ਜੀ ਲੈ ਕੇ ਨਾ ਵਧੀਆ ਚੇੜ ਜੀ ਗੱਲ ਐ, ਬਾਬਾ ਜੀ ਦੀ ਫੋਟੋ ਐ ਪੂਰੀ ਉਹਦੇ ਕੋਲ ਲਾਉਣੀ ਆ
ਹਾਂ ਆਹਾ।
ਹਨਾ।
ਹੋਰ ਹੋਰ
ਵਾਹਿਗੁਰੂ। ਇਹ ਮੇਰਾ ਕਾਹਦੇ ਜੋਗੇ ਆ, ਹੈਗਾ ਨਹੀਂ।
ਸਹੀ ਗੱਲ ਆ ਜੀ।
ਲਾ ਲਈਏ ਫੋਨ ਗੱਲ ਮਾ ਵੀ ਐਚਰ ਹੁਣ ਤਾਂ ਐਚਰ ਬਣ ਗਿਆ ਐਚਰ।
ਹਾਂ ਸਹੀ ਗੱਲ ਆ।
ਇਹ ਸੋਨਾਲੀਕਾ, ਜੌਂਡੀਅਰ, ਕਪੋਟਾ।
ਹਾਂ ਹੂੰ ਹੂੰ
ਹੁਣ ਥੋੜਾ ਆਪਣੀ ਬਾੜ ਥੋੜੀ ਹੋ ਆ ਤਾਂ ਹੀ ਮੈਂ ਕਿਹਾ ਤੈਨੂੰ ਕਿਹਾ ਨੀ ਮੈਨੂੰ ਆਰਾਮ ਕਰ ਕੇ ਨਾ ਆਪਾਂ ਹੌਲੀ ਹੌਲੀ ਨਾ, ਕਿਹੜਾ ਕਾਹਲੀ ਆ ਵੀ ਆਰਾਮ ਨਾਲ ਚੱਲਦੇ ਆ।
ਹੋਰ ਹੋਰ ਪਹੁੰਚ ਜਾਂਗੇ ਅੱਜ ਦਾ। ਹਾਂ ਉਹੀ
ਹੁਣ ਆਪਾਂ ਨੇ ਖੜਨਾ ਨਹੀਂ ਹੈਗਾ, ਹੁਣ ਚੱਲਣ ਦੇ ਅੱਜ ਬਾਬੇ ਦਾ ਸੁੱਖ ਰੱਖੇ, ਕਿਰਪਾ ਰੱਖਣ ਮਾਲਕ, ਹੈਗਾ ਨਹੀਂ।
ਹੂੰ ਉਹੀ ਸਹੀ ਗੱਲ ਆ ਜੀ, ਸਿਰੇ ਲਾ ਕੇ ਰਵਾਂਗੇ। ਲਓ ਜੀ।
ਇੱਧਰ ਪਾਇਆ ਹੋਇਆ
ਹੂੰ
ਐਵਰੇਜ ਹੋ ਜਾਂਦਾ ਬੈਕ ਦਾ ਟਰਾਲਾ
ਹਾਂ
ਉਹ ਦੇਖਣ ਦੀ ਲੋੜ
ਇੱਧਰ ਬਾਈ ਘੋੜਾ ਖੜਿਆ, ਬਾਈ ਕਹਿੰਦਾ ਤਿੰਨ ਦਿਨ ਹੋ ਗਏ ਖਾਲੀ ਹੋਇਆ ਨਹੀਂ। ਸੋਨਾਲੀਕਾ ਟਰੈਕਟਰ ਲਾ ਦੇ ਕੇ ਖੜਾ ਕੀਤਾ ਪੰਜਾਬ ਚੋਂ। ਉਹ ਬਾਈ ਤੁਰ ਪਏ ਇੱਥੋਂ ਢਾਬੇ ਤੋਂ। ਚਲੋ ਬਾਈ, ਮਿਲਦੇ ਆ ਹੁਣ ਤੁਹਾਨੂੰ ਉੱਥੇ ਤੁਰ ਗਾਂਹ ਜਾ ਕੇ ਕਿਤੇ।
ਏਸੀ ਦਾ ਨਜ਼ਾਰਾ ਬਾਈ ਹੈਂ ਰਾਜੂ।
ਹੈਂ ਏਸੀ ਦਾ ਪੂਰਾ ਨਜ਼ਾਰਾ।
ਪਹਿਲਾਂ ਤਾਂ ਠੰਡ ਦੇ ਵਿੱਚ ਝੋਨੇ ਦਾ ਸੀਜ਼ਨ ਨਾ ਲੱਗਦਾ ਤਾ ਵੀ ਯਾਰ ਠੰਡੇ ਦਾ ਨੀ ਲੱਗਿਆ, ਠੰਡੇ ਦਾ ਚੱਲੇ ਹੀ ਨਹੀਂ ਝੋਨੇ ਦੇ ਸੀਜ਼ਨ ਦਾ।
ਹਾਂ ਹਾਂ
ਏਸੀ ਦਾ ਹੁਣ ਚੱਲਿਆ ਦੋ ਦੋ ਤਿੰਨ ਦਿਨ ਚ।
ਹਾਂ, ਜਦੋਂ ਦੇ ਰਾਜਸਥਾਨ ਚ ਐਂਟਰ ਹੋ ਗਿਆ ਨਾ।
ਨਜ਼ਾਰਾ ਹੈ ਨਾ।
ਹੋਰ ਲੂਹਾ ਵਰਦਾ ਇੱਧਰ ਪੂਰਾ।
ਹੈਂ?
ਲੂਹਾ ਵਰਦਾ ਪੂਰਾ, ਉਦੋਂ ਬਾਅਦ ਲੱਗਦਾ ਏਸੀ ਦਾ।
ਹਾਂ,
ਇੱਕ ਮਿੱਟੀ ਘੱਟਾ ਉੜਦਾ, ਉਹਦਾ ਬਹੁਤ ਬਚਦੇ ਆ।
ਬਹੁਤ ਜਾਓ ਬਾਈ। ਤੇ ਅੱਗੇ ਲੈ ਕੇ ਜਾਂਦੇ ਤੇ ਜੇ ਮਸ਼ੀਨਾਂ ਰਸਤੇ ਦੋ ਦੋ ਤਿੰਨ ਦਿਨ ਨਹਾਉਣਾ, ਦੋ ਤਿੰਨ ਦਿਨ ਬਾਅਦ ਨਹਾ ਲੈਣਾ ਨਾ, ਮਿੱਟੀ ਚੰਗਾ ਚਿਪ ਚਿਪ ਲੱਗ ਜਾਣਾ ਕਰਨ।
ਹਾਂ ਹਾਂ ਹਾਂ
ਆਏ ਦੀ ਦੇ ਸਾਹਮਣੇ ਨਹਾਉਣ ਦਾ ਨਾਮ ਵੀ ਨਹੀਂ ਹੈ ਕਿ ਨਹੀਂ?
ਹਾਂ, ਹੁਣ ਧਰ ਜਾ ਕੇ ਨਹਾਵਾਂਗੇ।
ਆਰੇ ਆ ਆ ਯੂਰੀਆ ਪਿਆ ਬਾਈ, ਕਦੇ ਵੀ ਕੰਪੈਨ ਦੇ ਇੰਜਣ ਦੇ ਵਿੱਚ ਆ ਯੂਰੀਆ ਨਹੀਂ ਕਿਸੇ ਨੇ ਬਾਈ ਨੇ ਆਪਣੇ ਨੇ ਪਾਉਣਾ ਹਨਾ।
ਹਾਂ ਹਾਂ
ਵੀ ਮੈਂ ਕਹਿੰਦਾ ਬਾਈ ਇਹ ਕਹਿੰਦੇ ਜਮਾਂ ਹੀ ਜਾਲੀ ਯੂਰੀਆ ਇਹਨੂੰ ਕਹਿੰਦੇ ਆ। ਇਹ ਖੁੱਲਾ ਮਿਲਦਾ ਰੇ, ਕੈਨ ਬੜੀ ਪਈ ਆ, ਦੋ ਲੀਟਰ, ਤਿੰਨ ਲੀਟਰ, ਚਾਰ ਲੀਟਰ, ਪੰਜ ਲੀਟਰ, ਜਿੰਨਾ ਲੈਣਾ ਲੈ ਲਵਾਂਗੇ, ਪਰ ਇਹ ਖਰਾਬ ਕਰਦਾ ਬਾਈ ਇਹ।
ਹਾਂ ਹਾਂ, ਸਹੀ ਗੱਲ ਆ। ਇਹ ਉੱਤੇ ਲੈ ਕੇ ਲਾਇਆ ਹੋਇਆ ਮੈਂ ਜਾਣ ਕੇ, ਟਾਟਾ ਦਾ ਹੈ ਜੀ ਇਹ, ਇਹ ਲੇਲੈਂਡ ਦਾ।
ਉਹ ਹੁੰਦਾ ਨਾ ਇਹ ਕੌ- ਪਿੱਛੇ ਦੇ ਤਾਂ ਵਧੀਆ ਇਹ ਮਾਰ ਕੇ ਬਹੁਤ ਯਾਰ।
ਹਾਂ
ਮੇਰੀ ਗੱਲ ਸੁਣੋ, ਲੇਲੈਂਡ ਦਾ
ਹਾਂ ਹਾਂ
ਠੀਕ ਆ, ਆਪਾਂ ਨੇ ਹੁਣ ਜਿਹੜੀ ਬਾਲਟੀ ਲਈ ਆ, ਇਹੀ ਬਾਲਟੀ ਮੈਨੂੰ ਸਰਹੰਦ ਤੇ ਮਿਲਦੀ ਸੀ, ਠੀਕ ਆ, ਪੱਚੀ ਸੌ ਦੀਆਂ ਦੋ ਦਿੰਦਾ ਵਾ ਬਾਈ।
ਹਾਂ ਆਹਾ
ਉਹ ਮੈਂ ਕਿਹਾ ਯਾਰ, ਜਦ ਮੈਂ ਬਾਲਟੀ ਨੂੰ ਪਾਇਆ ਹੱਥ, ਉਹ ਬਾਲਟੀ ਕੁਛ ਹੋਰੇ,
ਹਾਂ ਓਏ
ਉਹ ਬਾਲਟੀ ਕੁਛ ਹੋਰੇ ਨਿਕਲਿਆ ਆ।
ਆਹੋ, ਲੀਕ ਸੀਗੀਆਂ।
ਹਾਂ, ਮੈਂ ਕਿਹਾ ਯਾਰ ਰਹਿਣ ਦੇ, ਚੱਲਾਂ ਏਦਾਂ ਦੇਖ ਕੇ।
ਆਹਾ, ਚਲੋ ਜੀ, ਚਲੋ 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 ਇਧਰੋਂ।
ਮੈਂ ਕਿਹਾ ਯਾਰ ਮੈਂ ਨਹੀਂ ਪਾਉਂਦਾ ਇਹਨੂੰ ਹਨਾ, ਇਹ ਅਸਲ ਚੀਜ਼ ਆ, ਇੰਜਣ ਆ ਰਹੇ ਕੱਟੀ ਗਏ ਥੋੜੀ ਕਰਨੀ ਆ ਆਪਾਂ ਨੇ।
ਹਾਂ, ਸਹੀ ਗੱਲ ਆ। ਹੂੰ
ਚਲੋ ਮਿਲਦੇ ਆ ਬਾਈ ਹੁਣ ਕਿਸ਼ਨਗੜ੍ਹ, ਦਿਖਾਉਂਦੇ ਤੁਹਾਨੂੰ ਚੱਲ ਕੇ ਫਿਰ। ਟੱਪ ਗਈ ਆ ਬਾਬਾ ਟਾਪ ਗੇਅਰ ਪਾਉਂਦਾ, ਸਿੰਗਲ ਲੀਵਰ ਦਾ ਹੀ ਬਹੁਤ ਫਾਇਦਾ, ਧੜਾ ਧੜ ਗੇਅਰ ਪਾਉਂਦਾ ਇਹ ਮਾਰਦਾ ਕੱਢ ਕੱਢ ਕੇ।
ਹਾਂ, ਸਹੀ ਗੱਲ ਆ ਜੀ।
ਹੈ ਕਿ ਨਹੀਂ?
ਹਾਂ, ਗੱਡੀ ਵਾਲਾ ਹੀ ਆ ਮਾਹੌਲ ਆ, ਗੱਡੀ ਵਾਲਾ ਨਜ਼ਾਰਾ।
ਹੈਂ, ਮੈਂ ਕਹਿੰਦਾ ਗੱਡੀ ਗੱਡੀ ਵੀ ਬੰਦਾ ਭੁੱਲ ਜਾਂਦਾ ਇਹਦਾ।
ਹਾਂ, ਇਹ ਬਾਈ ਸਾਰਾ ਏਰੀਆ ਮਾਰਬਲ ਦਾ।
ਚਲੋ ਬਾਕੀ
ਮਾਰਬਲ ਦੇ ਏਦਾਂ ਵੱਡੇ ਵੱਡੇ ਪੀਸ ਆਉਂਦੇ ਆ, ਇੱਥੋਂ ਕੱਟ ਕੱਟ ਕੇ ਤੇ ਛੋਟੇ ਹੋ ਜਾਂਦੇ ਆ। ਬਹੁਤ ਫੈਕਟਰੀ ਆ ਏਰੀਆ ਦੇ ਵਿੱਚ ਪੱਥਰ ਦੀ, ਪੱਥਰ ਹੀ ਪੱਥਰ ਆ ਬਾਈ ਹਨਾ ਏਰੀਆ ਦੇ ਵਿੱਚ।
ਭਾਈ ਇਹ ਸਾਰੇ ਜੇ ਪੱਥਰ ਦੇ ਪੱਥਰ ਆ ਰਹੇ, ਉਹ ਨਹੀਂ ਕੋਈ ਵੀ ਹੈਗਾ, ਪੱਥਰ ਬਹੁਤ ਜ਼ਿਆਦੇ ਆ, ਮਾਰਬਲ ਦਾ ਏਰੀਆ ਜ਼ਿਆਦਾ ਆ ਇਹ।
ਹਾਂ, ਹੋਰ ਚਾਰ ਪੰਜ ਕਿਲੋਮੀਟਰ ਆਉਂਦੇ ਆ ਗਏ ਆ।
ਮੈਂ ਗਾਹਾਂ ਦੇਖੀ ਜ਼ਿਆਦਾ ਕੁਝ ਵੀ ਨਹੀਂ।
ਹਾਂ, ਬੜੀਆਂ ਬੜੀਆਂ ਫੈਕਟਰੀਆਂ ਲੱਗੀਆਂ ਹੋਈਆਂ।
ਕਿੰਨਾ ਫਰਕ ਪੈ ਗਿਆ ਹੁਣ ਦਾ ਦੁਪਹਿਰੇ ਦਾ।
ਹਾਂ,
ਹੈਂ, ਦੁਪਹਿਰੇ ਬੈਲਟਾਂ ਢਿੱਲੀਆਂ ਹੋ ਜਾਂਦੀਆਂ, ਗਰਮ ਹੋ ਜਾਂਦੀਆਂ ਨਾ, ਆ ਮਸ਼ੀਨ ਦਾ ਤੋਰਾ ਘਟ ਜਾਂਦਾ।
ਬੈਲਟਾਂ ਠੰਡ। ਹਾਂ
ਆ ਦੇਖ ਉਹੀ ਮਸ਼ੀਨ ਆਪਾਂ ਕੋਈ ਗੇੜਿਆ ਤਾਂ ਨਹੀਂ, ਕਿੰਨਾ ਤੋਰਾ ਫਰਕ ਪੈ ਗਿਆ।
ਹਾਂ, ਸਹੀ ਗੱਲ ਆ।
ਚਲੋ ਮਿਲਦੇ ਆ ਬਾਈ ਹੁਣ ਕਿਸ਼ਨਗੜ੍ਹ। ਲਓ ਜੀ ਬਾਈ, ਪਹੁੰਚ ਗਏ ਨਸੀਰਾਬਾਦ। ਹਾਂ ਰਾਜੂ, ਨਸੀਰਾਬਾਦ ਹੀ ਆ।
ਨਹੀਂ ਲੰਘ ਕਿਆ ਨਸੀਰਾਬਾਦ ਸਾਈਡ।
ਨਸੀਰਾਬਾਦ ਲੰਘ ਗਿਆ, ਹੁਣ ਆਪਾਂ ਪੈ ਗਏ ਅਜਮੇਰ ਰੋਡ। ਇਹ ਹੈ ਤਾਂ ਰੋਡ ਬਾਈ ਸਿੰਗਲ ਜਾਈ ਆ, ਚਲੋ ਹੈ ਥੋੜਾ ਜਿਹਾ ਹੀ ਆ ਬਾਈ, ਇੱਧਰ ਨੂੰ ਥੋੜਾ ਜਿਹਾ ਫਰਕ ਪੈਂਦਾ ਨਾ ਦੂਏ ਪਾਸੇ ਨਾਲੋਂ। ਬਾੜ ਦਾ ਹੈਗਾ ਸੌ ਕੁ ਕਿਲੋਮੀਟਰ ਵੀ, ਜੇ ਨਹੀਂ ਹਾਈਵੇ ਜਾਣਾ ਤਾਂ ਆਹ ਰੋਡ ਤੇ ਜਾਣਾ ਤਾਂ ਸੌ ਕੁ ਕਿਲੋਮੀਟਰ ਆਪਾਂ ਨੂੰ ਨੇੜੇ ਪੈਂਦਾ ਜਿੱਥੇ ਆਪਾਂ ਜਾਣਾ ਹਨਾ। ਬਾਕੀ ਮੰਜਾ ਲੈ ਕੇ ਬੰਨ ਲਿਆ ਅੱਜ ਮੂਹਰੇ, ਤੂੰ ਹੀ ਦੁਖਣ ਕਰਕੇ ਨਾ। ਮੈਂ ਕਿਹਾ ਚੱਲ, ਡਾਕਟਰ ਨੇ ਵੀ ਉਦੋਂ ਕਿਹਾ, ਕਹਿੰਦੇ ਮੰਜੇ ਦਾ ਵੱਧ ਤੇ ਵੱਧ ਰਾਤ ਨੂੰ ਰੈਸਟ ਮੰਜੇ ਪਰੇ ਕਰਨੀ ਆ। ਮੈਂ ਕਿਹਾ ਚੱਲ ਮੰਜਾ ਲੈ ਲੈਂਦੇ ਆ। ਵਧੀਆ ਮੰਜਾ ਮਿਲ ਗਿਆ, ਹਜ਼ਾਰ ਰੁਪਈਆ ਦਾ ਦਿੱਤਾ ਰਾਜੂ ਹਨਾ।
ਹਾਂ, ਹਜ਼ਾਰ ਰੁਪਏ।
ਮੰਜਾ ਵਧੀਆ। ਉਹ ਦੂਆ ਦਾ ਇੱਕ ਦੋ ਤੇ ਛੇ ਸੌ ਵਾਲਾ, ਉਹਦਾ ਜਮੀ ਬੇਕਾਰ ਦਾ।
ਹਾਂ।
ਬਾਕੀ ਠੀਕ ਆ, ਵਧੀਆ ਆਵਾਜਾਈ ਚੱਲਦੀ ਆ ਰੋਡ ਤੇ।
ਨਹੀਂ ਨਹੀਂ, ਵਧੀਆ ਰੋਡ ਸਾਫ਼ ਆ, ਸਾਫ਼ ਆ, ਉਦਾਂ ਹੀ ਵਧੀਆ ਬਣਿਆ।
ਹਾਂ ਹਾਂ, ਅੱਜ ਬਾਈ ਢਾਬੇ ਤੇ ਹੀ ਸੌ ਲਏ ਅਸੀਂ ਪਿੱਛੇ ਹੀ। ਦੋ ਕੁ ਘੰਟੇ ਸੁੱਤੇ ਦਾ ਘੰਟਾ ਗਿਆ, ਬਸ ਆਇਆ ਮਨ ਚ ਨਾ ਵੀ ਸੌਂ ਗਏ।
ਹਾਂ
ਹੁਣ ਚਾਹ ਚੂ ਪੀ ਕੇ ਬਸ ਥੋੜਾ ਹੀ ਰਹਿੰਦਾ ਆਪਣਾ ਸਫ਼ਰ ਵੀ ਹੁਣ।
ਹਾਂ
ਬਸ ਸ਼ਾਇਦ ਤੜਕੇ ਦੇ ਜੇ ਚੱਲਦੇ ਰਹੇ ਤਾਂ ਪਹੁੰਚ ਜਾਂਗੇ ਢਾਈ ਤਿੰਨ ਵਜੇ। ਢਾਈ ਤਿੰਨ ਵਜੇ ਦਾ ਗੇੜਾ ਜਿਹੜਾ। ਹੁਣ ਇੱਥੇ ਕਿਤੇ ਚਾਹ ਪੀਏ ਹਨਾ ਰਾਜੂ ਓਏ?
ਹਾਂ, ਚਾਹ ਵੀ ਆ ਕਰੀ।
ਹੈਂ, ਤੂੰ ਕਾਹਤੇ ਲਾਲ ਹੋਇਆ ਇੰਨਾ ਓਏ?
ਹੂੰ। ਲਾਲ ਹੋਇਆ।
ਏਸੀ ਚ ਰੰਗ ਬਦਲ ਗਿਆ ਹੈਂ, ਫਰਕ ਤਾਂ ਪੈਂਦਾ ਹੈਂ।
ਹਾਂ, ਪੈਂਦਾ ਲੈ। ਹੋਰ।
ਨਹੀਂ, ਇਹ ਮਿੱਟੀ ਘੱਟੇ ਗੱਲ ਲਿਬੜਦਾ ਨਾ ਮਸ਼ੀਨ ਤੇ ਬੰਦਾ, ਇਹਦਾ ਜਮੀ ਨਹੀਂ ਉਹ ਹੁੰਦਾ।
ਹਾਂ।
ਬਾਕੀ ਬਾਬਾ ਨਾਨਕ ਜੀ ਦੀ ਫੋਟੋ ਲਾਤੀ, ਦਰਸ਼ਨ ਸਵੇਰੇ ਹੋ ਜਾਣਾ ਨਾ, ਵਧੀਆ ਦਿਨ ਦਿਹਾੜੀ ਲੰਘ ਜਾਂਦੀ ਆ।
ਹੂੰ ਹੂੰ। ਉਹੀ।
ਮੰਦਰ ਤੇ ਚੱਲਦਾ ਪ੍ਰੋਗਰਾਮ, ਚਾਹ ਇੱਥੇ ਪੀ ਲੈਂਦੇ ਆ, ਉਹਦੇ ਚੱਲਦਾ ਕਿ ਵਿਆਹ ਵੀ ਆ ਭਜਨ ਹੁੰਦਾ ਉਹਨਾਂ ਦਾ ਜਾ ਵੜਨਾ ਤਾਂ ਰਾਜੂ ਹੈ।
ਹਾਂ, ਨਹੀਂ ਉਹਨੇ ਨੀ ਕਰਨੀ ਹੈਗੀ।
ਖੜ ਜਾ, ਮੈਂ ਇੱਕ ਮਿੰਟ ਦੇਖ ਕੇ ਆ ਬਾਈ ਕਿਆ ਹੈ
ਹਾਂ, ਇਹ ਉਦਾਂ ਮਹਿਫਲ ਲਾਈ ਬੈਠੇ ਆ।
ਉਹਨਾਂ ਦਾ। ਹੈਂ, ਉਦਾਂ ਨਹੀਂ ਕੋਈ ਗੱਲ ਹੋਈ ਹੋਈ ਆ।
ਮਹਿਫਲ। ਹਾਂ, ਕੋਈ ਪ੍ਰੋਗਰਾਮ ਹੋਊਗਾ ਜਾਂ।
ਹਾਂ, ਬਾਕੀ ਥਰੈਸ਼ਰਾਂ ਵੀ ਲਈ ਫਿਰਦੇ ਆ ਰਾਜਸਥਾਨ ਦੇ ਬੰਦੇ, ਚੱਲੀ ਜਾਂਦਾ ਇਹਨਾਂ ਦਾ ਕੰਮਕਾਰ ਵੀ ਵਿੱਚ।
ਹੂੰ।
ਹੁਣ ਚਾਹ ਵਾਲਾ ਕਿੱਥੇ ਆ?
ਆ ਲੰਘ ਕੇ ਦੇਖਦੇ ਕੋਈ ਹੋਊਗਾ।
ਰੋਟੀ ਦਾ ਤਾਂ ਕੋਈ ਟਾਈਮ ਹੀ ਨਹੀਂ ਹੈਗਾ, ਸਵੇਰ ਵਾਲੀ ਸ਼ਾਮ ਦੁਪਹਿਰ ਨੂੰ, ਦੁਪਹਿਰ ਵਾਲੀ ਸ਼ਾਮ ਨੂੰ, ਸ਼ਾਮ ਵਾਲੀ ਤੜਕੇ ਨੂੰ। ਹੈ ਰਾਜੂ, ਰਾਤ ਵੀ ਆਪਾਂ ਤਿੰਨ ਵਜੇ ਚਾਰ ਸੱਤ ਚਾਰ ਚਾਰ ਵਜੇ ਰੋਟੀ ਖਾਧੀ ਆ ਰਾਤ ਵੀ।
ਹੋਰ। ਚਾਰ ਵਜੇ ਖਾਧੀ ਆ। ਅੱਜ ਸਵੇਰ ਵਾਲੀ ਖਾਧੀ ਤਿੰਨ ਵਜੇ।
ਅੱਜ ਸਵੇਰ ਵਾਲੀ ਤਿੰਨ ਵਜੇ ਖਾਧੀ ਆ ਬਾਈ, ਭੁੱਖ ਨੀ ਲੱਗਦੀ ਆ ਨਾ, ਕੀ ਕਰੀਏ। ਸਾਰੀ ਦਿਨ ਲੱਗੀ ਦੀ ਭੁੱਖ ਕਿ ਨਹੀਂ?
ਨਾ, ਤੜਕੇ ਤਾਂ ਖਾਧੀ ਚਾਰ ਵਜੇ ਰੋਟੀ।
ਹੈਂ ਹੈਂ
ਤੇ ਟਾਈਮ ਟੇਬਲ ਆਉੜ ਜਾ, ਭੁੱਖ ਵੀ ਮਰ ਜਾਂਦੀ ਸਾਲੀ।
ਉਹ ਤਾਂ ਹੈਗੀ ਆ ਵੇ, ਕੋਈ ਵੀ ਚੀਜ਼ ਦਾ ਟਾਈਮ ਆ ਹਨਾ।
ਹੂੰ ਹੂੰ ਹੂੰ।
ਹੁਣ ਆਪਾਂ ਬਾਥਰੂਮ ਆਉਂਦਾ ਕਈ ਵਾਰੀ, ਆਪਾਂ ਮੈਂ ਕਰਦਾ ਹੀ ਨਹੀਂ ਇੱਕਣੇ ਵੀ ਚੱਲ ਗਾਹਾਂ ਕਰਦੇ ਗਾਹਾਂ ਕਰਦੇ ਆ, ਉਹ ਜਾਂ ਗਾਹਾਂ ਚੱਲ ਜੀਦਾ ਤਾਂ ਹੋਏ ਜਾਂਦਾ ਕੰਮ ਜਾਂ ਪ੍ਰੈਸ਼ਰ ਇਹ ਦਿਲ ਨਹੀਂ ਕਰਦਾ ਵੀ ਐਂ ਤਾਂ ਛੱਡ ਪਰੇ ਯਾਰ, ਹੁਣ ਕੀ ਆ ਕਢਾਉਣੀ ਆ ਹਨਾ।
ਆ। ਹੂੰ। ਆ। ਹੂੰ। ਆ।
ਉਹ ਐਂ ਹੁੰਦਾ ਸਫ਼ਰ ਵੀ ਛੇਤੀ ਕੱਢ ਲਈਏ, ਟਿਕਾਣੇ ਲੱਗੀ ਆ ਨਾ।
ਹੂੰ ਹੂੰ।
ਰੋਡਾਂ ਦਾ ਤੈਨੂੰ ਪਤਾ ਬਾਈ ਰਿਸਕ ਬਹੁਤ ਆ।
ਹੋਰ।
ਹੈ ਕਿ ਨਾਰਾ ਇੰਪ ਜੀ ਬਹੁਤ ਬਣਾਇਆ ਮੈਂ ਇੱਕ ਤਾਂ।
ਹੂੰ।
ਬਾਕੀ ਯੂਰੀਆ ਆਪਣਾ ਉਹੀ ਚੱਲਦਾ ਅਜੇ, ਜਿਹੜਾ ਆਪਾਂ ਦਸ ਲੀਟਰ ਪਾਇਆ ਤਾਂ ਹੈਗਾ ਅਜੇ ਅਠੱਤੀ ਪਰਸੈਂਟ ਆ। ਹੁਣ ਵੀਹ ਤੇ ਜਾ ਕੇ ਬਾਲਟੀ ਛੱਡ ਦਾਂਗੇ ਇੱਕ ਪੂਰੀ ਹਨਾ, ਫੇਰ ਆਪਾਂ ਨੂੰ ਦਿੱਕਤ ਨਹੀਂ ਆਊਗੀ। ਚਲੋ ਮਿਲਦੇ ਆ ਢਾਬੇ ਤੇ ਚੱਲ ਕੇ, ਚਾਹ ਚੂ ਪੀਂਦੇ ਆ ਮਾੜੀ ਜਿਹੀ ਹੁਣ। ਨਹੀਂ ਵੀ ਬਾਈ ਤੁਹਾਨੂੰ ਪਤਾ ਨਾ, ਚਾਹ ਨਾ ਮੇਰੇ ਤਾਂ ਨੀਂਦ ਜੀ ਆਉਣ ਲੱਗ ਜਾਂਦੀ ਆ। ਇਹਨਾਂ ਰੋਡ ਹੈ ਤਾਂ ਬਾਈ ਸਿੰਗਲ ਜਾ ਨਾ। ਚਲੋ ਜਿਹੜਾ ਆਪਣਾ ਮਰਿੰਦਰ ਵੀਰ ਮਿਲਿਆ ਤਾਂ ਨਾ, ਉਹ ਗੱਡੀ ਵਾਲਾ ਆਪਾਂ ਨੂੰ ਪਿਛਲੀ ਵੀਡੀਓ ਤੇ ਦੇਖ, ਉਹਨੇ ਸਾਨੂੰ ਕਿਹਾ ਤਾਂ, ਕਹਿੰਦਾ ਵੀ ਇਹ ਰੋਡ ਨਾ ਥੋੜਾ ਜਿਹਾ ਵੀ ਲੁੱਟ ਲੁੱਟ ਖੋ ਆਪਣੇ ਚੋਰ ਚੂਰ ਜੇ ਜ਼ਿਆਦੇ ਆ। ਦੇਖੋ ਦੋ ਆ ਖੜੇ ਆ ਹਨਾ, ਆਓ ਜਾਂਦੇ ਆ ਟਰੈਕਟਰ ਵਾਲੇ, ਤਿੰਨ ਮੂਹਰੇ ਟਰੈਕਟਰ ਜਾਂਦੇ ਆ।
ਇੱਕ ਪਿੱਛੇ ਖੜੇ ਆ ਆਪਣੇ।
ਇਹ ਨਾ ਟਰੈਕਟਰਾਂ ਦੇ ਇਹੋ ਜਿਹੇ ਕੱਟ ਮਾਰਦੇ ਆ ਨਾ, ਘਮਾਉਂਦੇ ਆ ਜਾਂਦੇ ਆ ਮੂਹਰੇ ਵੀ ਮਸ਼ੀਨ ਰੋਕਣ, ਅਸੀਂ ਕਰੀਏ ਕੰਮ ਆਪਣਾ। ਇੱਕ ਮੋਟਰਸਾਈਕਲ ਇਹਨਾਂ ਦੇ ਮੂਹਰੇ, ਚਾਰ ਲੱਛਣ ਇਹਨਾਂ ਦੇ ਇਹੋ ਜਿਹੇ ਆ। ਉਹ ਦੇਖੋ ਹੁਣ ਕਿੱਥੇ, ਦੇਖੋ ਉਹ ਉਹਦੇ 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 ਆਹ ਕੰਮ ਕਰਦਾ। ਟੂਲ ਟੈਕਸ ਆ ਗਿਆ ਹੁਣ, ਹੁਣ ਥੋੜੇ ਜਿਹੇ ਸਿੱਧੇ ਜਿਹੇ ਹੋ ਗਏ। ਗਾਹਾਂ ਜਾ ਕੇ ਤੁਹਾਨੂੰ ਫੇਰ ਦਿਖਾਉਣਾ ਇਹਨਾਂ ਦੇ ਹਾਲਾਤ। ਇਹੀ ਰਾਜੂ ਲੁੱਟ ਲੁਟਈਆ ਕਰਦੇ ਆ ਬਾਈ।
ਹੋਰ ਕੱਟ ਦਾ ਦੇ ਕਿੱਦਾਂ ਮਾਰਦੇ ਮੂਰੇ, ਰਾੜ ਕੱਢੀ ਹੋਈ ਆ ਆਪਣੀ।
ਹੈਂ, ਰਾੜ ਕੱਢ ਕੇ ਰੱਖ। ਹਾਂ ਕੱਟ ਇਹ ਪਤਾ ਕਾਹਦੇ ਇਹਨਾਂ ਨੇ, ਤੈਨੂੰ ਪਤਾ ਇਹੀ ਤਾਂ ਪੁਆਇੰਟ ਹੁੰਦਾ ਇਹਨਾਂ ਦਾ ਹਨਾ।
ਹਾਂ
ਉਹ ਕੱਟ ਮਾਰਨਗੇ, ਆਪਾਂ ਉਹਨਾਂ ਨੂੰ ਹੌਰਨ ਨੂੰ ਮਾਰਾਂਗੇ ਵੀ ਖੜ, ਆਪਾਂ ਉਤਰਾਂਗੇ ਥੱਲੇ ਬਸ।
ਹਾਂ ਹਾਂ, ਬਸ ਬਸ
ਉਹਦੇ ਕੋਲ ਖਬਰ ਕੀ ਆ, ਹੈ ਕਿ ਨਹੀਂ?
ਉਹੀ। ਹੂੰ ਹੂੰ, ਬਸ ਬਸ।
ਆਪਾਂ ਥੱਲੇ ਉਤਰਾਂਗੇ ਤਾਂ ਪੰਗਾ ਪਊਗਾ, ਤਾਂ ਹੀ ਹੋਊਗਾ ਕੰਮ ਉਹਨਾਂ ਦਾ।
ਹਾਂ,
ਫਾਸਟੈਗ ਕੱਢ ਲਾ, ਕੱਢ ਲਿਆ।
ਕੱਢ ਲਿਆ ਕੱਢ ਲਿਆ। ਫਾਸਟੈਗ ਚੱਲੂ ਇੱਥੇ? ਮੈਂ ਕਹਿੰਦਾ ਕੈਸ਼ ਵਾਲਾ।
ਫਾਸਟ ਕੈਸ਼ ਵਾਲਾ ਹੀ ਆ ਬਾਈ ਇਹਦਾ, ਇਹ ਲੰਦੇ ਵੀ ਨਹੀਂ ਹੁੰਦੇ ਕਈ ਵਾਰੀ, ਇਹ ਤਾਂ ਉਹਦੇ ਵਾਲਾ ਹੁੰਦਾ ਇਹ ਆਪਣੇ। ਨਹੀਂ ਫਾਸਟੈਗ ਨਾ, ਐ ਨਹੀਂ ਐ ਨਹੀਂ, ਕੈਸ਼ ਆ। ਅੱਗੇ ਲੰਘੇ ਲੈ ਕੇ ਉਹ ਸਾਹਮਣੇ ਹੈ ਨਾ, ਚੱਲ ਕੇ ਦਿਖਾਉਣਾ ਤੁਹਾਨੂੰ ਇਹਦੇ ਚਾਰ ਲੱਛਣ ਬਾਈ। ਇਹ ਨਾ ਹੈਗੀਆਂ ਗੱਲਾਂ ਕਿਤੇ ਕਿਤੇ ਨਾ, ਰੋਡ ਜਿਹੜਾ ਜ਼ਿਆਦਾ ਸੁੰਨਮ ਜਿਹਾ ਰੋਡ ਆ, ਜਿਹੜਾ ਘੱਟ ਚੱਲਦਾ ਰਾਤ ਨੂੰ ਹਨਾ, ਤਾਂ ਸਾਨੂੰ ਉਹਨੇ ਅਮਰਿੰਦਰ ਨੇ ਕਿਹਾ ਵੀ ਤਾਂ ਕਹਿੰਦਾ ਵੀ ਤੁਸੀਂ ਰੁਕ ਜਿਓ। ਮੈਂ ਕਿਹਾ ਚੱਲ ਕੋਈ ਨਹੀਂ, ਕਿਹਾ ਉੱਥੇ ਨਾ ਪੰਜਾਹ ਕਿਲੋਮੀਟਰ ਦਾ ਰੋਡ ਆ, ਪੈਂਤੀ ਕੁ ਕਿਲੋਮੀਟਰ ਦਾ ਆ ਕੇ ਪੰਦਰਾਂ ਕਿਲੋਮੀਟਰ ਰਹਿ ਗਿਆ ਆ। ਟੂਲ ਟੈਕਸ ਤੇ ਆ ਕੇ ਚਲੋ ਗਾਹਾਂ ਲੰਘ ਗਏ। ਬਾਕੀ ਤੁਹਾਨੂੰ ਦਿਖਾਉਣਾ ਬਾਈ, ਕੱਟ ਦੇਖਿਓ ਤੁਸੀਂ ਕਿੱਦਾਂ ਮਾਰਦਾ ਨਾ, ਜਿਵੇਂ ਟਰਾਲੀ ਵੀ ਹੁਣੇ ਪਲਟਾ ਦੂੰ ਰੋਡ ਤੇ ਬਾਈ ਹਨਾ। ਆਪਾਂ ਚੱਲੇ ਤਾਂ ਜ਼ਰੂਰ ਆ, ਸਿੰਗਲ ਰੋਡ ਆ ਹਨਾ, ਜੇ ਕੋਈ ਹਾਈ ਬਾਈ ਹੋਵੇ। ਇਹਦਾ ਜਿਹੜਾ ਭਾਰਤਮਾਲਾ ਰੋਡ ਆ, ਉਹਦੇ ਨਾਲੋਂ ਵੀ ਮਹਿੰਗਾ ਟੂਲ ਟੈਕਸ ਆ ਜਿਹੜਾ ਇਹਦਾ ਹਨਾ। ਸੈ ਆਪਣੇ ਕਹਿੰਦੇ ਸਟੇਟ ਦਾ ਟੂਲ ਲੱਗਿਆ ਇਹ, ਕੋਈ ਫਾਸਟ ਫਾਸਟ ਟੈਗ ਨਹੀਂ ਲੱਗਿਆ, ਕੁਝ ਨਹੀਂ ਲੱਗਿਆ, ਕੈਸ਼ ਲੱਗਿਆ, ਰੁਪਈਆ ਲੱਗਿਆ ਪੰਜ ਸੌ। ਕੋਈ ਐਡਾ ਬਾਈ ਰੋਡ ਵੀ ਆ ਨਾ, ਸਿਕਸ ਲਾਈਨ ਤਾਂ ਹੈ ਨਹੀਂ, ਸਿੰਗਲ ਰੋਡ ਆ। ਆਲੇ ਦੁਆਲੇ ਤੁਹਾਨੂੰ ਪਤਾ ਟਰੈਕਟਰਾਂ ਵਾਲੇ ਆਪੇ ਟੂਲ ਟੈਕਸ ਵਾਲੇ ਵੀ ਕਹਿੰਦੇ ਆ ਕਿ ਜੀ ਚੋਰੀ ਖੋਹ ਲੁੱਟ ਤਾਂ ਹੈਗੀ ਆ। ਮੈਂ ਇਹਨਾਂ ਨੂੰ ਦੱਸਿਆ, ਕੰਪਲੇਂਟ ਕਰੀ, ਮੈਂ ਕਿਹਾ ਵੀ ਇੱਕਣਾ ਇੱਕਣਾ ਗੱਲ ਆ। ਕਹਿੰਦਾ ਮੈਂ ਉਹ ਤਾਂ ਸਰਦਾਰ ਜੀ ਹੈਗੀ ਆ, ਪੰਜ ਸੌ ਰੁਪਈਆ ਟੂਲ ਟੈਕਸ।
ਕੰਬਾਈਨ ਦਾ। ਰਾਜੂ, ਇਹ ਧੱਕਾ ਹੀ ਆ।
ਸਹੀ ਗੱਲ ਆ ਜੀ, ਬਾਹਲਾ ਜ਼ਿਆਦਾ ਜੀ।
ਹੈਂ, ਕਹਿੰਦਾ ਚਾਰ ਹਜ਼ਾਰ ਕੰਬਾਈਨ ਲੰਘ ਗਈ ਮੈਨੂੰ ਕਹਿੰਦਾ।
ਪੰਜ ਸੌ ਹਲੇ ਅੱਗੇ ਹੋਰ ਲੱਗਣਾ ਚਾਲੀ ਕਿਲੋਮੀਟਰ। ਆਹ
ਮੈਂ ਕਿਹਾ ਚਾਰ ਹਜ਼ਾਰ ਲੰਘ ਗਈ ਵੀ ਤਾਂ ਕਿਤੇ ਕੰਬਾਈਨਾਂ ਵਾਲੇ ਰਗੜਦੇ ਆ। ਹੈਂ, ਇਹ ਬਾਈ ਆਪਣੇ ਜੇ ਏਕਾ ਕਰ ਲਓ ਪੰਜਾਬੀਓ, ਜੇ ਟੂਲ ਟੈਕਸ ਆਪਾਂ ਨੇ ਨਾ ਬਾਹਰਲੇ ਸਟੇਟਾਂ ਦੇ ਵਿੱਚ ਆ ਕੇ ਕੰਮ ਕਰਨਾ ਕਰਨਾ ਤਾਂ ਹੈਗਾ ਹੀ ਆ ਹਨਾ, ਜਿਹੜੇ ਹਿਸਾਬ ਨਾਲ ਮਸ਼ੀਨਰੀ ਵਧੀ ਜਾਂਦੀ ਆ, ਵੀ ਆਹ ਚੀਜ਼ਾਂ ਤੇ ਆਪਾਂ ਏਕਾ ਕਰ ਲਈਏ ਨਾ ਜੇ, ਤਾਂ ਆਪਣਾ ਬਾਈ ਬਹੁਤ ਫਾਇਦਾ ਹੋ ਜਾਇਆ ਕਰਨਾ।
ਸਹੀ ਗੱਲ ਆ।
ਇੱਕ ਆਪਾਂ ਹੈਲਪਰ ਦੀ ਤਨਖਾਹ ਨਿਕਲ ਜਾਇਆ ਕਰਨੀ ਸੀਜ਼ਨ ਦੀ ਆਉਣ ਜਾਣ 'ਚ, ਜਿੰਨੇ ਆਪਾਂ ਟੂਲ ਟੈਕਸ ਦੇ ਦਿੰਨੇ ਆ। ਬਾਕੀ ਰੋਡ ਵੀ ਸਿੰਗਲ ਆ ਨਾ, ਡਬਲ ਰੋਡ ਹੋਵੇ, ਸਿਕਸ ਲਾਈਨ, ਹੁਣ ਭਾਰਤਮਾਲਾ ਰੋਡ ਆ, ਉਹਦੇ ਬੰਦਾ ਪਰਚੀ ਦਿੰਦਾ, ਉਹ ਨਹੀਂ ਦੁਖਦੀ ਨਹੀਂ ਹੈਗੀ, ਉਹ ਪਤਾ ਵੀ ਇੱਥੇ ਰੋਡ ਐਨ ਵਧੀਆ ਟੌਪ ਦਾ।
ਹਾਂ ਹਾਂ, ਦੁਖਦੀ ਨਹੀਂ। ਇਹ ਥਾਂ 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 ਤੋਂ ਟੁੱਟਾ ਹੋਇਆ।
ਹਾਂ, ਸੜਕ ਦਾ ਸੜਕ ਦਾ ਸਾਫ ਆ, ਵਿੱਚ ਪੈਂਚਰ ਲੱਗੇ ਹੋਏ ਆ ਨਾ, ਵੀ ਉੱਪਰ ਤੇ ਆ ਫਿਰਦੇ ਆ ਲੰਡੂ ਪੂੰਛਾਂ ਚੱਕੀ, ਐ ਨਹੀਂ ਪਤਾ ਵੀ ਕਿੱਥੇ ਨਾ ਕਿਆ ਕਰ ਦੇਣਾ।
ਹਾਂ ਓਏ
ਚਲੋ ਦੱਸਿਓ ਬਾਕੀ ਬਾਕੀ ਬਾਈ ਤੁਸੀਂ ਕਮੈਂਟਾਂ ਦੇ ਵਿੱਚ ਵੀ ਇਹ ਸਟੇਟ ਪਰਚੀ ਜਿਹੜੀ ਪੰਜ ਸੌ ਦੀ ਲੱਗਦੀ ਆ ਕਿਸੇ ਏਰੀਏ ਦੇ ਵਿੱਚ। ਢਾਬੇ ਤੇ ਆ ਗਏ, ਚਾਹ ਪੀ ਲਈ, ਫੇਰ ਕਾਲੇ ਸਰੀਰ ਕੜੇ। ਕਿੰਨਾ ਟਾਈਮ ਹੋ ਗਿਆ ਰਾਜੂ? ਬਾਰਾਂ ਵੱਜ ਗਏ।
ਬਾਰਾਂ ਤੋਂ ਜ਼ਿਆਦਾ ਹੋ ਗਿਆ ਹੋਣਾ ਜੀ, ਇੱਕ ਵਜ ਚੱਲਿਆ ਹੋਣਾ, ਪੌਣਾ ਇੱਕ ਹੋ ਗਿਆ, ਪੌਣਾ ਇੱਕ ਹੋ ਗਿਆ।
ਹੈਂ, ਟੂਲ ਵਾਲੇ ਹੈਂ ਪੌਣਾ ਇੱਕ।
ਹਾਂ
ਚੱਲ ਰਾਤ ਆਪਣੀ ਉਹ ਆ।
ਨਾ ਹੋਰ ਹੋਰ
ਹੈਂ, ਅੱਜ ਨੀਂਦ ਕੱਢ ਲਈ ਪਹਿਲਾਂ ਹੀ ਦਿਨ 'ਚ, ਪਿੱਛੇ ਦੋ ਕੁ ਘੰਟੇ ਅੱਜ ਪੈ ਗਏ ਤੇ ਉਹ ਰਾਤ ਪੈ ਗਏ ਤੇ ਕੋਈ ਫਰਕ ਪੈ ਜਾਂਦਾ ਬਾਈ।
ਹੂੰ ਹੂੰ
ਆ ਭੌਂਗੇ ਬਹੁਤ ਜਾਂਦੇ ਇੱਧਰ ਨੂੰ ਤਾਂ ਨਾ, ਆ ਬਹੁਤ ਟਰੈਕਟਰਾਂ ਮਗਰ ਕਿਹੜੇ ਕਿਹੜੇ ਭੌਂਕ ਪਾਈ ਜਾਂਦੇ ਆ।
ਹੋਰ ਹਾਂ
ਕਿਹੜੇ ਆੜੀ ਮੁੜ ਕੇ ਨਹੀਂ ਦੇਖੇ ਜਿਹੜੇ ਮੋਟਰ ਵਾਲੀ ਵਾਲੇ ਤੇ।
ਰੁਕ ਗਏ ਉੱਥੇ ਕੀ ਕਿਸੇ ਢਾਬੇ ਜਿਹਾ ਤੇ ਰੁਕ ਗਏ ਨਾ ਕਿਤੇ।
ਹੈਂ, ਹਾਂ ਆਪਾਂ ਹੈਂ
ਉਹਨਾਂ ਨੇ ਦੇਖ ਲਿਆ ਵੀ ਇਹਦਾ ਹੱਥ ਨਹੀਂ ਆਉਣੇ, ਉਹਨਾਂ ਨੇ ਦੇਖ ਲਿਆ ਹੋਣਾ ਵੀ ਇਹਦਾ ਹੱਥ ਨਹੀਂ ਆਉਣੇ।
ਕਿਹੜੇ ਕਰਦੇ ਆ ਇਹ ਆ ਤੇਰੇ ਮੂਹਰੇ ਮੋਟਰਾਂ ਮੋੜ ਘੁਮਾਈ ਜਾਣਾ ਤਾਂ।
ਹਾਂ ਹਾਂ
ਮੇਰੀ ਗੱਲ ਸੁਣ, ਜਿਹੜਾ ਬੋਲੂ ਬੋਲੂ ਕੁੰਡਾ ਖੋਲੂ, ਠੀਕ ਆ?
ਬਸ ਬਸ ਹੂੰ
ਉਹਨੇ ਕਿਆ ਕਰਨਾ, ਜਾਂ ਕੱਟ ਜੇ ਮਾਰਨੇ ਆਪਣੇ ਬਾਗਾ ਨਾ ਖੜਾ, ਤੈਨੂੰ ਦੱਸੀਏ ਪਤਾ ਥੱਲੇ ਉਹਦਾ ਨਾ ਇੰਨੇ ਨੂੰ ਕੰਮ ਹੋ ਜਾਣਾ।
ਹਾਂ ਬਸ ਬਸ।
ਹੁਣ ਕਿੰਨਾ ਰਹਿ ਗਿਆ ਜੀ ਆਪਣਾ ਰੋਡ
ਇਹ ਰਹਿ ਗਿਆ ਤੀਹ ਕਿਲੋਮੀਟਰ।
ਸਿੰਗਲ ਜਾ?
ਹਾਂ ਅੱਸੀ ਨੱਬੇ ਕਿਲੋ ਅੱਸੀ ਕਿਲੋਮੀਟਰ ਗਾਂਹ ਹੋਣਾ ਨਾ,
ਚੱਲ ਆਹੋ,
ਪਹੁੰਚ ਜਾਵਾਂਗੇ ਤਿੰਨ ਕੁ ਵਜੇ ਨੂੰ।
ਟਾਈਮ ਤਾਂ ਕੁਛ ਨਹੀਂ ਲੱਗਣਾ। ਆਹ ਰੋਡ ਕਰਕੇ ਤਾਂ ਰੈਂਪ ਬਹੁਤ ਬਣਾਏ ਹੋਏ ਆ ਹੋਰ ਜੋਕਰ ਜੇ ਬਹੁਤ ਬਣਾਏ, ਜੰਪ ਜੇ ਵਾਲੇ,
ਹੂੰ ਰੈਂਪ ਬਹੁਤ, ਸਹੀ ਗੱਲ ਹੈ ਜੀ। ਹੂੰ
ਉਹਦਾ ਬਹੁਤ ਆਪਾਂ।
ਹੋਰ ਕਈ ਵੇਲੇ ਤਾਂ ਐਂ ਲੱਗ ਗਿਆ ਕਿ ਪਤਾ ਲੱਗਦਾ, ਉਹ ਕਈ ਵੇਲੇ ਤਾਂ ਐਂ ਲੱਗ ਗਿਆ ਕਿ ਪਤਾ ਲੱਗਦਾ ਕੁੜੀ ਚੋਦੇ ਦਾ, ਫਿਰ ਬ੍ਰੇਕ ਮਾਰਨੀ ਪੈ ਜਾਂਦੀ।
ਹੈਂ, ਹੋਰ ਜਾਂ ਨਾ ਮੂਹਰੇ ਤੇ ਲਾਈਟ ਨਹੀਂ ਆਉਂਦੀ ਫੇਰ ਨਹੀਂ ਪਤਾ ਲੱਗਦਾ। ਮੂਹਰੇ ਤੇ ਲਾਈਟ ਪੈਂਦੀ ਰਹੇ ਨਾ ਫੇਰ ਐਨ ਸਾਰਾ ਦਿਖ ਹੀ ਜਾਂਦਾ ਰੋਡ, ਅੱਧਾ ਕਿਲੋਮੀਟਰ ਤੱਕ ਜੰਪ ਦਿਖ ਜਾਂਦਾ ਫੇਰ, ਲਾਈਟ ਐ ਉੱਪਰ ਥੱਲੇ ਹੋ ਜਾਂਦੀ ਆ।
ਹੂੰ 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 ਉਹੀ ਹੂੰ ਉਹੀ
ਚੱਲ ਜਿਹੜਾ ਲਿਖਿਆ ਹੋਇਆ ਦਾਣਾ ਪਾਣੀ ਹੁੰਦੇ ਵਜੇ ਪਹੁੰਚਣਾ।
ਬਸ ਬਸ ਜੀ।
ਹੈਂ,
ਹੋਰ ਚਲੋ ਚੱਲੀਏ ਜੀ।
ਉਹ ਚਾਹ ਪੀ ਲਈ ਹੁਣ, ਹੋ ਗਏ ਕੈੜੇ।
ਹੋਰ ਹੁਣ ਚੱਲਦੇ ਹਾਂ ਅੱਗੇ।
ਚਲੋ ਠੀਕ ਆ ਬਾਈ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ।
ਚਲੋ ਜੀ।